ਲੁਧਿਆਣਾ ਤੋਂ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ 37 ਸਾਲਾ ਮਾਨਸਿਕ ਤੌਰ ਤੇ ਬਿਮਾਰ ਔਰਤ ਨੂੰ ਤਿੰਨ ਦੋਸ਼ੀਆਂ ਨੇ ਅਗਵਾ ਕਰਕੇ ਉਸ ਨਾਲ ਸਮੂਹਿਕ ਬਲਾਤਕਾਰ ਕੀਤਾ ਅਤੇ ਫਿਰ ਔਰਤ ਨੂੰ ਚੀਮਾ ਚੌਂਕ ਨੇੜੇ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ। ਉਧਰ ਇਸ ਵਾਰਦਾਤ ਦਾ ਪਤਾ ਚੱਲਦੇ ਹੀ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ 24 ਘੰਟਿਆਂ ਦੇ ਅੰਦਰ ਹੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ ਤੇ ਉਹਨਾਂ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਇੱਕ ਮਾਮਲਾ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਦਰਜ ਹੋਇਆ, ਜਿਹੜਾ ਕਿ ਧਿਆਨ ਵਿੱਚ ਆਇਆ ਸੀ। ਇੱਕ ਵਿਅਕਤੀ ਦੇ ਬਿਆਨ ਤੇ ਪਰਚਾ ਦਰਜ ਹੋਇਆ ਕਿ ਉਹਦੀ ਸਿਸਟਰ ਨਾਲ, ਜਿਹੜੀ ਕਿ 17 ਤਰੀਕ ਤੋਂ ਆਪਣੇ ਘਰ ਤੋਂ ਬਿਨਾਂ ਦੱਸੇ ਪੁੱਛੇ ਚਲੀ ਗਈ ਸੀ, ਤੇ ਜਦੋਂ ਉਹ 2-3 ਦਿਨ ਬਾਅਦ ਘਰ ਵਾਪਸ ਆਈ ਹੈ ਤੇ ਉਹਨੇ ਘਰ ਆ ਕੇ ਦੱਸਿਆ ਕਿ ਮੇਰੇ ਨਾਲ ਕੁਝ ਬੰਦਿਆਂ ਨੇ ਉਸ ਨੂੰ ਸ਼ਰਾਬ ਪਿਆ ਕੇ ਤੇ ਮਾੜਾ ਕੰਮ ਉਹਦੇ ਨਾਲ ਕੀਤਾ ਹੈ। ਤੇ ਜਿਹਦੇ ਕਾਰਵਾਈ ਕਰਦਿਆਂ ਪੁਲਿਸ ਨੇ FIR ਦਰਜ ਕੀਤੀ। FIR ਦਰਜ ਕਰਕੇ ਫੈਕਟਸ ਦੇ ਹਿਸਾਬ ਨਾਲ ਇਨਵੈਸਟੀਗੇਸ਼ਨ ਕਰਕੇ 24 ਘੰਟੇ ਦੇ ਵਿੱਚ ਹੀ ਜਿਹੜੇ ਇਹਦੇ ਵਿੱਚ ਬਾਈ ਨੇਮ ਇਹਨਾਂ ਨੇ ਤਿੰਨ ਆਰੋਪੀ ਲਿਖਾਏ ਸੀ, ਉਹ ਤਿੰਨੇ ਹੀ ਵਿਅਕਤੀ ਇਹਨਾਂ ਨੇ ਆਪਣਾ ਥਾਣਾ ਡਿਵੀਜ਼ਨ ਨੰਬਰ 2 ਦੀ ਪੁਲਿਸ ਨੇ ਗ੍ਰਿਫਤਾਰ ਕਰ ਲਏ। ਗ੍ਰਿਫਤਾਰ ਕਰਕੇ ਉਹਨਾਂ ਦੇ ਵਿੱਚੋਂ ਦੋ ਆਪਾਂ ਅੱਜ ਪੇਸ਼ ਅਦਾਲਤ ਕੀਤੇ ਸੀਗੇ, ਇੱਕ ਆਪਾਂ ਹੁਣੇ ਰੀਸੈਂਟਲੀ ਫੜਿਆ ਹੈ, ਦੋ ਪੇਸ਼ ਕੀਤੇ ਜੀ। ਉਹਨਾਂ ਦਾ ਮਾਨਯੋਗ ਅਦਾਲਤ ਨੇ 3 ਦਿਨ ਦਾ ਆਪਾਂ ਨੂੰ ਪੁਲਿਸ ਰਿਮਾਂਡ ਦੇ ਦਿੱਤਾ ਹੈ। ਤੀਜਾ ਵਿਅਕਤੀ ਜਿਹੜਾ ਅੱਜ ਗ੍ਰਿਫਤਾਰ ਕੀਤਾ ਹੈ, ਇਹਨੂੰ ਆਪਾਂ ਕੱਲ੍ਹ ਕੋਰਟ 'ਚ ਪੇਸ਼ ਕਰਾਂਗੇ।
ਇਹ ਕੋਈ ਅਣਪਛਾਤੇ ਵੀ ਹੈ ਜੀ? ਕੋਈ ਅਣਪਛਾਤਿਆਂ ਤੇ ਵੀ FIR ਦਰਜ ਕੀਤੀ ਹੈ?
FIR ਦੇਖੋ, ਅਜੇ ਬਾਈ ਨੇਮ ਤਾਂ ਤਿੰਨਾਂ ਤੇ ਹੋਈ ਸੀ, ਬਾਈ ਨੇਮ ਤਿੰਨਾਂ ਤੇ ਹੋਈ ਸੀ। ਇਹਦੇ ਵਿੱਚ ਉਹਨੇ ਲੜਕੀ ਨੇ ਬਾਅਦ ਚ ਕੋਰਟ ਵਿੱਚ ਸਟੇਟਮੈਂਟ ਦਿੱਤੀ ਹੈ, ਕਿਉਂਕਿ ਕੋਰਟ 'ਚ ਆਪਾਂ ਉਹਦੀ ਸਟੇਟਮੈਂਟ ਉਹਦੀ ਕਰਾਤੀ ਹੈ ਵਨ, ਜਿਹਨੂੰ ਆਪਾਂ ਪੁਰਾਣੀ ਕਹਿੰਦੇ ਸਕਦੇ ਸੀ, ਪੁਰਾਣੀ ਧਾਰਾ ਜਿਹੜੀ ਕੋਰਟ ਦੇ ਵਿੱਚ ਸਟੇਟਮੈਂਟ ਹੁੰਦੀ ਆ, ਆਪਾਂ ਉਹਦੇ ਵਿੱਚ ਲੜਕੀ ਨੇ ਜਿਹੜੀ ਸਟੇਟਮੈਂਟ ਦਿੱਤੀ ਹੈ, ਉਸ ਸਟੇਟਮੈਂਟ ਤੇ ਆਪਾਂ ਇਹਨੂੰ ਇਨਵੈਸਟੀਗੇਸ਼ਨ ਦੇ ਰੂਪ ਚ ਅੱਗੇ ਲੈ ਕੇ ਆਵਾਂਗੇ ਜੀ। ਤੇ ਜੋ ਵੀ ਉਹਨੇ ਤੱਥ ਅੱਗੇ ਹੋਰ ਬਿਆਨ ਕੀਤੇ ਨੇ, ਆਪਾਂ ਉਸ ਐਂਗਲ ਤੇ ਕਰਕੇ ਇਨਵੈਸਟੀਗੇਸ਼ਨ ਕਰਕੇ ਜੇ ਬਾਕੀ ਕੋਈ ਰਹਿੰਦੇ ਹੋਰ ਵੀ ਦੋਸ਼ੀ ਨੇ, ਆਰੋਪੀ ਨੇ ਜਿਹੜੇ, ਉਹਨਾਂ ਨੂੰ ਆਪਾਂ ਅਰੈਸਟ ਕਰਾਂਗੇ।
ਨੌਜਵਾਨ ਤੁਸੀਂ ਇਹ ਫੜੇ ਨੇ, ਇਹ ਕਿੱਥੇ ਦੇ ਰਹਿਣ ਵਾਲੇ ਤੇ ਇਹਨਾਂ ਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ?
ਪੁਰਾਣਾ ਕ੍ਰਿਮੀਨਲ ਰਿਕਾਰਡ ਜੀ ਦੇਖੋ, ਐਸਾ ਜਿਹੜੇ ਰਹਿਣ ਵਾਲੇ ਨੇ ਇਹ ਲੋਕਲ ਨੇ, ਜਨਕਪੁਰੀ ਏਰੀਏ ਦੇ ਨੇ ਤਿੰਨੇ ਜਾਣੇ ਜੀ। ਠੀਕ ਹੈ ਜੀ, ਇੱਕ ਦਾ ਨਾਮ ਹੈਗਾ ਜੀ ਸੌਰਵ, ਇੱਕ ਦਾ ਸੁਨੀਲ ਤੇ ਇੱਕ ਦਾ ਦਮਨ ਜੀ। ਇਹ ਤਿੰਨੇ ਹੀ ਜਨਕਪੁਰੀ ਜਿਹੜੀਆਂ ਗਲੀਆਂ ਪੈਂਦੀਆਂ ਨੇ, 7 ਨੰਬਰ ਗਲੀ ਤੇ 13 ਨੰਬਰ ਗਲੀ ਤੇ 10 ਨੰਬਰ ਗਲੀ, ਇੱਥੇ ਦੇ ਰਹਿਣ ਵਾਲੇ ਨੇ ਜੀ। ਤੇ ਪੁਰਾਣਾ ਰਿਕਾਰਡ ਜਿਹੜਾ ਹੈਗਾ ਜੀ ਇਹਨਾਂ ਦਾ, ਉਹ ਮੈਂ ਤੁਹਾਨੂੰ ਚੈੱਕ ਕਰਕੇ ਜਿਹੜੀ ਹੈਗੀ ਹੈ ਜਿਹੜੀ ਕੋਈ ਨੈਕਸਟ ਬਰੀਫਿੰਗ ਜੇ ਆਪਾਂ ਨੂੰ ਕੋਈ ਹੁੰਦੀ ਹੈ ਤੇ ਉਹਦੇ ਵਿੱਚ ਆਪਾਂ ਤੁਹਾਨੂੰ ਜ਼ਰੂਰ ਦੱਸ ਦਾਂਗੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Check Trade platform www.checktrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।